ਬਠਿੰਡਾ ਜ਼ਿਲ੍ਹੇ ਦੇ ਪਿੰਡ ਮਹਿਰਾਜ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਔਰਤਾਂ ਦਾ ਪ੍ਰਸਿੱਧ ਤਿਉਹਾਰ ਤੀਆਂ ਤੀਜ ਦੀਆਂ ਉਤਸ਼ਾਹ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਸਮਾਗਮ ਦੌਰਾਨ ਔਰਤਾਂ ਵੱਲੋਂ ਰਵਾਇਤੀ ਬੋਲੀਆਂ ਗਾਈਆਂ ਗਈਆਂ ਅਤੇ ਗਿੱਧਾ ਪਾਇਆ ਗਿਆ। ਸਭ ਨੇ ਪੰਜਾਬੀ ਪਹਿਰਾਵੇ ਪਹਿਨੇ ਹੋਏ ਸਨ। ਬੱਚਿਆਂ ਲਈ ਖੇਡਾਂ ਅਤੇ ਖਾਣ ਪੀਣ ਦਾ ਖਾਸ ਪ੍ਰਬੰਧ ਕੀਤਾ ਗਿਆ, ਜਿਸ ਨਾਲ ਤਿਉਹਾਰ ਦੀਆਂ ਖੁਸ਼ੀਆਂ ਹੋਰ ਵੱਧ ਗਈਆਂ।
ਮੇਰੀ ਸੱਸ ਕਰੇ ਚਤਰਾਈ ਕੁੜੀਓ,
ਮੇਰੀ ਸੱਸ ਕਰੇ ਚਤਰਾਈ ਕੁੜੀਓ।
ਤੀਆਂ ਵੇਖ ਮਹਿਰਾਜ ਦੀਆਂ ਆਈ ਕੁੜੀਓ, ਤੀਆਂ
ਵੇਖ ਮਹਿਰਾਜ ਦੀਆਂ ਆਈ ਕੁੜੀਓ।
ਤੀਆਂ ਵੇਖ ਮਹਿਰਾਜ ਦੀਆਂ ਆਈ ਕੁੜੀਓ।
ਤੀਆਂ ਵੇਖ ਮਹਿਰਾਜ ਦੀਆਂ ਆਈ ਕੁੜੀਓ।
ਚਿੱਟੀ ਹੁੰਦੀ ਜਾਨੀ ਆਂ ਮੈਂ ਬੱਗੀ ਹੁੰਦੀ ਜਾਨੀ ਆਂ, ਚਿੱਟੀ ਹੁੰਦੀ ਜਾਨੀ ਆਂ ਮੈਂ ਬੱਗੀ ਹੁੰਦੀ ਜਾਨੀ ਆਂ, ਚਿੱਟੀ ਹੁੰਦੀ ਜਾਨੀ ਆਂ ਮੈਂ ਬੱਗੀ ਹੁੰਦੀ ਜਾਨੀ ਆਂ। ਥਾਂ ਕੋਈ ਨਾ ਨੀ ਮੇਰੇ ਮੰਜੇ ਨੂੰ ਥਾਂ ਕੋਈ ਨਾ, ਹਾਏ ਹਾਏ ਨੀ ਘਰ ਜੰਮਿਆ ਕੋਈ ਨਾ, ਹਾਏ ਹਾਏ ਨੀ ਘਰ ਜੰਮਿਆ ਕੋਈ ਨਾ,
ਹਾਏ ਹਾਏ ਨੀ ਘਰ ਜੰਮਿਆ ਕੋਈ ਨਾ, ਹਾਏ ਹਾਏ ਨੀ ਘਰ ਜੰਮਿਆ।
ਰੱਖੜੀ ਦਾ ਦਿਨ ਹੈ ਜੀ, ਸਾਡੇ ਵੀਰਾਂ ਦੇ ਗੁੱਟ ਤੇ ਰੱਖੜੀ ਸਜਦੀ ਹੈ। ਸੋ ਭੈਣ ਤੇ ਭਰਾ ਦਾ ਬੜਾ ਹੀ ਪਿਆਰਾ ਰਿਸ਼ਤਾ ਹੁੰਦਾ ਹੈ ਜੀ, ਬੜਾ ਪਵਿੱਤਰ ਦਿਨ ਹੈ ਜੀ ਅੱਜ। ਵੀਰਾ ਵੇ ਮਰੱਬੇ ਵਾਲਿਆ,
ਵੀਰਾ ਵੇ ਮਰੱਬੇ ਵਾਲਿਆ,
ਵੀਰਾ ਵੇ ਮਰੱਬੇ ਵਾਲਿਆ,
ਵੀਰਾ ਵੇ ਮਰੱਬੇ ਵਾਲਿਆ,
ਤੇਰੇ ਸਿਰ ਤੇ ਕਰਾਂ ਸਰਦਾਰੀ।
ਵੀਰਾ ਵੇ ਮਰੱਬੇ ਵਾਲਿਆ,
ਤੇਰੇ ਸਿਰ ਤੇ ਕਰਾਂ ਸਰਦਾਰੀ।
ਵੀਰਾ ਵੇ ਮਰੱਬੇ ਵਾਲਿਆ,
ਤੇਰੇ ਸਿਰ ਤੇ ਕਰਾਂ ਸਰਦਾਰੀ।
ਵੀਰਾ ਵੇ ਮਰੱਬੇ ਵਾਲਿਆ। ਕੁੜੀਓ,
ਵੀਰਾ ਬਾਝ ਨਾ ਪੈਂਦੀ
ਠੰਡ ਕੁੜੀਓ, ਵੀਰਾ ਬਾਝ ਨਾ ਪੈਂਦੀ
ਠੰਡ ਕੁੜੀਓ,
ਵੀਰਾ ਬਾਝ ਨਾ ਪੈਂਦੀ ਵੀਰਾ ਬਾਝ ਨਾ ਪੈਂਦੀ।
ਠੰਡ ਕੁੜੀਓ, ਭੈਣਾਂ ਨੂੰ ਭਰਾ ਮਿਲਦੇ ਜੀ,
ਭੈਣਾਂ ਨੂੰ ਭਰਾ।
ਪਿੰਡ ਮਹਿਰਾਜ ਵਿਖੇ ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਤੀਆਂ ਲਾਈਆਂ ਜਾਂਦੀਆਂ ਇੱਥੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੀਆਂ ਮੁਟਿਆਰਾਂ, ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਇਹ ਖੁਸ਼ੀ ਸਾਂਝੀ ਕਰਨ ਆਉਂਦੀਆਂ ਆਪਣੇ ਪੇਕੇ ਪਿੰਡ। ਸਾਨੂੰ ਵੀ ਆਉਣ ਦਾ ਮੌਕਾ ਮਿਲਦਾ, ਬਹੁਤ ਖੁਸ਼ੀ ਹੁੰਦੀ ਹੈ। ਇਹਦੇ ਨਾਲ ਸਾਡਾ ਜਿਹੜਾ ਕਿ ਇੱਕ ਭਾਈਚਾਰਕ ਸਾਂਝ ਵੱਧਦੀ ਹੈ। ਜਾਤ ਪਾਤ ਊਚ ਨੀਚ ਆ ਜਿਹੜੀ, ਉਹ ਤੋਂ ਆਪਾਂ ਭੁੱਲ ਕੇ ਉਹਨੂੰ ਆਪਾਂ ਇਕੱਠੇ ਹੁੰਦੇ ਆ, ਕਿਉਂਕਿ ਇਹ ਤਿਉਹਾਰ ਆ ਜਿਹੜੇ ਪੰਜਾਬ ਦੇ ਵਿੱਚ ਮਨਾਏ ਜਾਂਦੇ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਤਿਉਹਾਰਾਂ ਕਰਕੇ ਸਾਡੀ ਭਾਈਚਾਰਕ ਸਾਂਝ ਵੱਧਦੀ ਆ। ਬਹੁਤ ਬਹੁਤ ਮੁਬਾਰਕਾਂ ਮਹਿਰਾਜ ਦੀ ਸਾਰੀ ਟੀਮ ਨੂੰ, ਸਾਰੀ ਕਮੇਟੀ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਨਾਲ ਦੀ ਨਾਲ ਅੱਜ ਰੱਖੜੀ ਦਾ ਤਿਉਹਾਰ ਆ, ਜਿਹੜਾ ਕਿ ਭੈਣ ਤੇ ਵੀਰ ਦਾ, ਭਰਾ ਦਾ ਬਹੁਤ ਹੀ ਸੁੱਚਾ ਤੇ ਅਣਮੁੱਲਾ ਇੱਕ ਤਿਉਹਾਰ ਆ, ਉਹ ਲਈ ਵੀ ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਮੁਬਾਰਕਾਂ ਸਾਰੇ ਮਹਿਰਾਜ ਦੀ ਟੀਮ ਨੂੰ ਤੇ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਸਾਡੀਆਂ ਮਾਤਾਵਾਂ ਨੂੰ ਲੱਖ ਲੱਖ ਮੁਬਾਰਕ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਬਖਸ਼ੇ ਸਾਡੀਆਂ ਭੈਣਾਂ ਨੂੰ, ਮੁਟਿਆਰਾਂ ਨੂੰ, ਧੀਆਂ ਨੂੰ ਤੇ ਆਈਆਂ ਹੋਈਆਂ ਪੇਕੇ ਧੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕ। ਇਹਨਾਂ ਦੇ ਬਾਬਲ ਦੇ ਵਿਹੜੇ ਚੋਂ, ਖੇੜੇ ਚੋਂ, ਪਿੰਡ ਚੋਂ ਠੰਡੀਆਂ ਹਵਾਵਾਂ ਜਾਣ ਇਹਨਾਂ ਦੇ ਸਹੁਰਿਆਂ ਤੱਕ। ਬਹੁਤ ਬਹੁਤ ਮੁਬਾਰਕ।